ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਆ ਜਗਰਾਉਂ ਦੀ ਸਬਜ਼ੀ ਮੰਡੀ। ਉਹ ਸਾਹਮਣੇ ਹੈਗਾ ਵਿਸ਼ਾਲਿਆ ਮੰਦਰ। ਉਸ ਤੋਂ ਬਾਅਦ ਆਹ ਰੋਡ ਜਾਂਦਾ ਡਿਸਪੋਜ਼ਲ ਰੋਡ। ਡਿਸਪੋਜ਼ਲ ਰੋਡ ਆ ਜਾਂਦਾ ਸਬਜ਼ੀ ਮੰਡੀ ਰੋਡ। ਇੱਧਰ ਨੂੰ ਨਿਕਲ ਜਾਂਦੇ ਬਾਜ਼ਾਰ ਨੂੰ। ਇਹ ਪੈਂਦਾ ਚੁਰਸਤਾ। ਅੱਗੇ ਤੁਹਾਨੂੰ ਦਿਖਾਉਂਦੇ ਆ ਸਬਜ਼ੀ ਮੰਡੀ। ਇਹ ਹੈ ਜੀ ਜਗਰਾਉਂ ਦੀ ਸਬਜ਼ੀ ਮੰਡੀ। ਮੈਂ ਪਹਿਲਾਂ ਉਹ ਤੋਂ ਖੜ੍ਹ ਕੇ ਵੀਡੀਓ ਬਣਾਈ ਸੀ, ਉਹ ਸਾਹਮਣੇ ਜਿੱਥੇ ਲਾਈਟ ਜਗਦੀ ਆ। ਆਹ ਸਾਹਮਣੇ ਕਾਉਂਕੇ ਵਾਲਾ ਰੋਡ ਗਿਆ, ਆਹ ਡਿਸਪੋਜ਼ਲ ਵਾਲਾ ਰੋਡ ਇੱਧਰ ਸੱਜੀ ਸਾਈਡ, ਖੱਬੀ ਸਾਈਡ ਇਹ ਬਾਜ਼ਾਰ ਨੂੰ ਚਲੇ ਜਾਂਦਾ, ਸਾਹਮਣਾ ਕਾਉਂਕੇ ਰੋਡ। ਆ ਗਈ ਜੀ ਸਬਜ਼ੀ ਮੰਡੀ। ਹੁਣ ਦਿਖਾਉਂਦੇ ਆ ਤੁਹਾਨੂੰ ਸਬਜ਼ੀ ਮੰਡੀ ਸਾਰੀ। ਹਾਂ। ਰਸ਼ ਬਹੁਤ ਹੁੰਦਾ ਇੱਧਰ, ਆਉਣ ਜਾਣ ਵਾਲੇ ਲੋਕ ਵੀ, ਰੋਡ ਵੀ ਵੱਜਦਾ। ਉਹ ਸਾਹਮਣੇ ਆ ਗਿਆ ਸਪੋਰਟ ਕਿੰਗ।
ਇੱਥੋਂ ਫੇਰ ਆਹ ਰਾਹ ਕੁੱਕੜ ਬਾਜ਼ਾਰ ਨੂੰ ਜਾ ਰਿਹਾ। ਇੱਥੋਂ ਫੇਰ ਸਿੱਧਾ, ਯਾਨੀ ਕਿ ਥੋੜ੍ਹੀਆਂ ਜਿਹੀਆਂ ਰੇਹੜੀਆਂ ਤੁਹਾਨੂੰ ਹੋਰ ਲੱਗੀਆਂ ਮਿਲ ਜਾਣਗੀਆਂ। ਆ ਮਸ਼ਹੂਰ ਰਾਜੂ ਬਿਜਲੀ ਵਾਲਾ, ਇੱਧਰ ਰਿੰਕੂ। ਇੱਥੇ ਹੋ ਗਿਆ ਜੀ ਐਂਡ। ਆ ਗਿਆ ਮੱਦੀ ਮੂੰਗਫਲੀਆਂ ਵਾਲਾ ਤੇ ਆ ਗਿਆ ਚੌਂਕ ਜਿੱਥੇ ਬੱਸਾਂ ਖੜ੍ਹਦੀਆਂ, ਲੋਪੋ ਵਾਲੀਆਂ, ਬੱਧਨੀ ਵਾਲੀਆਂ, ਕਾਉਂਕੇ ਵਾਲੀਆਂ ਸਾਰੀਆਂ।